ਦੋਸਤੋ, ਕੀ ਹੈ ਲੂਣ ਤੇ ਤਨਖਾਹ ਦਾ ਸੰਬੰਧ? ਕੀ ਸੱਚ 'ਚ ਲੂਣ ਦੇਣਾ ਤਨਖਾਹ ਦੇ ਬਰਾਬਰ ਹੁੰਦਾ ਹੈ? ਦੋਸਤੋ, ਤਨਖਾਹ ਕਿਸੇ ਵੀ ਕੰਮ ਕਰਨ ਵਾਲੇ ਵਿਅਕਤੀ ਦੇ ਜੀਵਨ ਵਿੱਚ ਸਭ ਤੋਂ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਹਰ ਮਹੀਨੇ ਦੇ ਅੰਤ ਵਿੱਚ ਲੋਕ ਆਪਣੀ ਤਨਖਾਹ ਦਾ ਇੰਤਜ਼ਾਰ ਕਰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਸ਼ਬਦ ਤਨਖਾਹ ਕਿੱਥੋਂ ਆਇਆ? ਦੋਸਤੋ, ਤੁਹਾਨੂੰ ਦੱਸ ਦਈਏ, ਪ੍ਰਾਚੀਨ ਰੋਮ ਵਿੱਚ ਪੈਸੇ ਦੀ ਬਜਾਏ ਨਮਕ ਦੀ ਵਰਤੋਂ ਕੀਤੀ ਜਾਂਦੀ ਸੀ। ਉਸ ਸਮੇਂ ਰੋਮਨ ਸਾਮਰਾਜ ਵਿੱਚ ਕੰਮ ਕਰਨ ਵਾਲੇ ਸੈਨਿਕਾਂ ਨੂੰ ਉਹਨਾਂ ਦੇ ਕੰਮ ਦੇ ਮਿਹਨਤਾਨੇ ਵਜੋਂ ਲੂਣ ਦਿੱਤਾ ਜਾਂਦਾ ਸੀ। ਇਹ ਮੰਨਿਆ ਜਾਂਦਾ ਸੀ ਕਿ ਲੂਣ ਦਾ ਕਰਜ਼ਾ ਵਰਗੀਆਂ ਕਹਾਵਤਾਂ ਇੱਥੋਂ ਪੈਦਾ ਹੋਈਆਂ ਹਨ। ਦੋਸਤੋ, ਇਸ ਤੋਂ ਇਲਾਵਾ ਇੰਡੀਆ ਟੂਡੇ ਦੀ ਇੱਕ ਰਿਪੋਰਟ ਅਨੁਸਾਰ ਰੋਮਨ ਇਤਿਹਾਸਕਾਰ ਪਲੀਨੀ ਦਾ ਐਲਡਰ ਆਪਣੀ ਕਿਤਾਬ ਨੈਚੁਰਲ ਹਿਸਟਰੀ ਵਿੱਚ ਲਿਖਦਾ ਹੈ, ਪਹਿਲਾਂ ਰੋਮ ਵਿੱਚ ਸੈਨਿਕਾਂ ਨੂੰ ਲੂਣ ਦੇ ਰੂਪ ਵਿੱਚ ਭੁਗਤਾਨ ਕੀਤਾ ਜਾਂਦਾ ਸੀ। ਤਨਖਾਹ ਸ਼ਬਦ ਇਸੇ ਤੋਂ ਬਣਿਆ ਹੈ। ਕਿਹਾ ਜਾਂਦਾ ਹੈ ਕਿ ਤਨਖਾਹ ਸ਼ਬਦ ਲੂਣ ਤੋਂ ਆਇਆ ਹੈ। ਕਈ ਰਿਪੋਰਟਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਸੋਲਜਰ ਸ਼ਬਦ ਲਾਤੀਨੀ ਸ਼ਬਦ ਸਾਲਡਾਰੇ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਵੀ ਲੂਣ ਦੇਣ ਤੋਂ ਹੈ। ਰੋਮਨ ਵਿੱਚ ਨਮਕ ਨੂੰ ਸਲੇਰੀਅਮ ਕਿਹਾ ਜਾਂਦਾ ਹੈ, ਇਸ ਤੋਂ ਤਨਖਾਹ ਸ਼ਬਦ ਬਣਿਆ ਹੈ। ਨਾਲ ਹੀ ਫਰਾਂਸੀਸੀ ਇਤਿਹਾਸਕਾਰ ਦਾ ਮੰਨਣਾ ਹੈ ਕਿ ਤਨਖਾਹ ਪਹਿਲੀ ਵਾਰ ਦਸ ਹਜ਼ਾਰ ਈਸਾ ਪੂਰਬ ਤੋਂ ਛੇ ਹਜ਼ਾਰ ਈਸਾ ਪੂਰਬ ਦੇ ਵਿਚਕਾਰ ਦਿੱਤੀ ਗਈ ਸੀ। ਪ੍ਰਾਚੀਨ ਰੋਮ ਵਿੱਚ ਲੋਕਾਂ ਨੂੰ ਕੰਮ ਦੇ ਬਦਲੇ ਪੈਸੇ ਜਾਂ ਮੁਦਰਾ ਦੇ ਬਦਲੇ ਲੂਣ ਦਿੱਤਾ ਜਾਂਦਾ ਸੀ। ਉਸ ਸਮੇਂ ਰੋਮਨ ਸਾਮਰਾਜ ਦੇ ਸੈਨਿਕਾਂ ਨੂੰ ਡਿਊਟੀ ਦੇ ਬਦਲੇ ਤਨਖਾਹ ਵਜੋਂ ਮੁੱਠੀ ਭਰ ਲੂਣ ਦਿੱਤਾ ਜਾਂਦਾ ਸੀ। ਉਸ ਸਮੇਂ ਲੂਣ ਦਾ ਵਪਾਰ ਵੀ ਹੁੰਦਾ ਸੀ। ਇਸ ਤੋਂ ਪਹਿਲਾਂ ਤਨਖਾਹ ਬਾਰੇ ਜ਼ਿਆਦਾ ਜਾਣਕਾਰੀ ਨਹੀਂ। ਪੁਰਾਣੀ ਕਿਤਾਬ ਇਜ਼ਾਰਾ ਵਿੱਚ ਪੰਜ ਸੌ ਪੰਜਾਹ ਅਤੇ ਚਾਰ ਸੌ ਪੰਜਾਹ ਈਸਵੀ ਪੂਰਬ ਦਾ ਜ਼ਿਕਰ ਹੈ, ਜਿਸ ਵਿੱਚ ਲਿਖਿਆ ਹੈ ਕਿ ਜੇਕਰ ਤੁਸੀਂ ਕਿਸੇ ਤੋਂ ਲੂਣ ਲੈਂਦੇ ਹੋ ਤਾਂ ਇਹ ਤਨਖਾਹ ਦੇਣ ਦੇ ਬਰਾਬਰ ਹੈ। ਉਸ ਸਮੇਂ ਲੂਣ ਬਹੁਤ ਜ਼ਰੂਰੀ ਸੀ। ਕਿਸੇ ਸਮੇਂ ਲੂਣ ਤੇ ਉਸ ਦਾ ਹੀ ਅਧਿਕਾਰ ਹੁੰਦਾ ਸੀ ਜਿਸ ਦਾ ਰਾਜ ਹੁੰਦਾ ਸੀ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਲੂਣ ਤੇ ਤਨਖਾਹ ਦਾ ਕੀ ਸੰਬੰਧ ਹੈ ਤੇ ਲੂਣ ਦੇਣਾ ਤਨਖਾਹ ਦੇ ਬਰਾਬਰ ਕਿਵੇਂ ਹੋ ਗਿਆ ਸੀ।